ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਜ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ-ਕੋਟ ਪ੍ਰਣਾਮ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਇੱਕ ਸਿੱਖ ਦੇ ਧੰਨ ਬਾਬਾ ਦੀਪ ਸਿੰਘ ਜੀ ਕਹਿਣ ਨਾਲ ਉਸ ਦੇ ਸਰੀਰ ਦੇ ਸਾਰੇ ਦੁੱਖ ਕੱਟੇ ਗਏ ਤੇ ਉਹ ਤੰਦਰੁਸਤ ਹੋ ਗਿਆ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਜੋ ਅਸੀਂ ਤੁਹਾਨੂੰ ਅੱਜ ਦੀ ਹੱਡ ਬੀਤੀ ਸੁਣਾਉਣ ਜਾ ਰਹੇ ਹਾਂ, ਇਹ ਵੀਰ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸੱਚੇ ਸਿੱਖ ਹਨ ਤੇ ਬਹੁਤ ਗਰੀਬ ਘਰ ਤੋਂ ਸਨ। ਇਹ ਵੀਰ ਜੀ ਸਾਨੂੰ ਦੱਸਦੇ, ਕਹਿੰਦੇ ਕਿ ਮੈਂ ਬਹੁਤ ਹੀ ਗਰੀਬ ਘਰ ਤੋਂ ਸੀ ਤੇ ਮੇਰੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੁੰਦਾ ਸੀ। ਕਹਿੰਦੇ ਕਿ ਜਦੋਂ ਬਚਪਨ ਵਿੱਚ ਹਜੇ ਮੈਂ ਛੋਟਾ ਹੀ ਸੀ ਤੇ ਮੇਰੇ ਪਿਤਾ ਜੀ ਗੁਜ਼ਰ ਗਏ। ਉਸ ਤੋਂ ਬਾਅਦ 'ਚ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਤੇ ਆ ਗਈ। ਕਹਿੰਦੇ ਮੈਂ ਛੋਟੇ ਹੁੰਦੇ ਤੋਂ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ, ਦਿਹਾੜੀ ਦੱਪਾ ਹੀ ਕਰਦਾ ਹੁੰਦਾ ਸੀ। ਪਹਿਲਾਂ ਜਿਵੇਂ ਦਾ ਮੈਨੂੰ ਕੰਮ ਮਿਲਿਆ ਛੋਟੇ ਹੁੰਦੇ ਨੂੰ, ਹੋਟਲਾਂ ਤੇ ਲੱਗਣ ਦਾ ਜਾਂ ਪਿੰਡ 'ਚ ਕਿਸੇ ਦੇ ਘਰੇ ਥੋੜ੍ਹਾ ਬਹੁਤਾ ਕਰਨ ਦਾ, ਮੈਂ ਉਹ ਕਰ ਲਿਆ। ਉਸ ਤੋਂ ਬਾਅਦ ਜਦੋਂ ਮੈਂ ਵੱਡਾ ਹੋਇਆ ਤੇ ਸਰੀਏ ਦਾ ਕੰਮ ਜਿਹੜਾ ਸਰੀਆ ਢੋਣ ਦਾ, ਉਹ ਕਰ ਲਿਆ, ਜਾਂ ਕੋਈ ਹੋਰ ਜਿਵੇਂ ਦਾ ਵੀ ਕੰਮ ਇੱਕ ਛੱਡਿਆ ਕੋਈ ਹੋਰ ਕਰ ਲਿਆ। ਵੀ ਦਿਹਾੜੀ ਕਰਨੀ ਸੀ, ਜਿੱਧਰੋਂ ਦਿਹਾੜੀ ਵਧੀਆ ਮਿਲਣੀ ਮੈਂ ਕਰ ਲੈਣੀ ਤੇ ਮੇਰੇ ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ। ਕਹਿੰਦਾ ਕਿ ਮੈਂ ਇੰਨੇ ਵਿੱਚ ਅਸੀਂ ਸਾਰੇ ਬਹੁਤ ਖੁਸ਼ ਸੀ ਕਿਉਂਕਿ ਸਾਡੇ ਘਰ ਵਿੱਚ ਕੋਈ ਬਿਮਾਰੀ ਨਹੀਂ ਸੀ ਤੇ ਸਾਡੇ ਘਰ ਦੇ ਵਿੱਚ ਤੰਦਰੁਸਤੀ ਸੀ। ਉਹ ਵੀਰ ਜੀ ਕਹਿੰਦੇ ਕਿ ਮੈਂ ਇੱਕ ਦਿਨ ਦੀ ਰੋਟੀ ਜੋਗਰੇ ਪੈਸੇ ਤਾਂ ਲੈ ਆਉਂਦਾ ਸੀ, ਪਰ ਦੂਜੀ ਦੇ ਦਿਨ ਦੀ ਰੋਟੀ ਪਾਣੀ ਲਈ ਮੈਨੂੰ ਕੁਝ ਇੰਤਜ਼ਾਮ ਕਰਨਾ ਪੈਂਦਾ ਸੀ। ਮਤਲਬ ਦਿਹਾੜੀ ਬਿਨਾਂ ਮੇਰਾ ਇੱਕ ਦਿਨ ਵੀ ਨਹੀਂ ਸੀ ਲੰਘ ਸਕਦਾ ਕਿ ਮੇਰੇ ਘਰ ਦੇ ਹਾਲਾਤ ਕੁਝ ਐਦਾਂ ਦੇ ਸਨ। ਉਹ ਕਹਿੰਦੇ ਕਿ ਮੈਂ ਲੇਟ ਆਪਦੀ ਦਿਹਾੜੀ ਤੋਂ ਆਉਂਦਾ ਹੁੰਦਾ ਸੀ। ਇੱਕ ਦਿਨ ਮੈਂ ਆਪਦੀ ਦਿਹਾੜੀ ਤੋਂ ਆ ਰਿਹਾ ਸੀ ਤੇ ਰਸਤੇ ਵਿੱਚ ਮੇਰਾ ਐਕਸੀਡੈਂਟ ਹੋ ਗਿਆ ਤੇ ਮੇਰੀ ਲੱਤ ਤੇ ਬਹੁਤ ਸੱਟ ਲੱਗ ਗਈ। ਮੈਨੂੰ ਕਿਸੇ ਨੇ ਚੱਕਿਆ ਵੀ ਨਾ। ਹਨੇਰਾ ਹੋਣ ਕਰਕੇ ਜੇ ਮੈਂ ਕਿਸੇ ਨੂੰ ਹੱਥ ਕਰਦਾ ਸੀ ਤਾਂ ਅਗਲਾ ਡਰ ਜਾਂਦਾ ਸੀ ਵੀ ਕੋਈ ਸ਼ਰਾਬੀ ਜਾਂ ਕੋਈ ਨਸ਼ੇੜੀ ਹੋਣਾ ਏ, ਅਸੀਂ ਕਿਉਂ ਇਹਦੇ ਨੇੜੇ ਆਈਏ। ਫਿਰ ਕਹਿੰਦੇ ਕਿ ਇੱਕ ਜਾਣਕਾਰ ਬੰਦਾ ਮੇਰੇ ਕੋਲੋਂ ਦੀ ਲੰਘ ਰਿਹਾ ਸੀ, ਮੈਂ ਉਹਨੂੰ ਆਵਾਜ਼ ਲਗਾਈ ਤੇ ਉਹਨੇ ਮੈਨੂੰ ਪਛਾਣ ਲਿਆ। ਉਸਨੇ ਮੈਨੂੰ ਚੱਕ ਕੇ ਮੈਨੂੰ ਹੌਸਪੀਟਲ ਵਿੱਚ ਪਹੁੰਚਾਇਆ ਤੇ ਮੇਰੇ ਘਰਦਿਆਂ ਨੂੰ ਵੀ ਦੱਸਿਆ। ਉਹ ਵੀਰ ਜੀ ਕਹਿੰਦੇ ਕਿ ਮੇਰੇ ਘਰ ਦੇ ਹਸਪਤਾਲ ਵਿੱਚ ਪਹੁੰਚ ਗਏ। ਸਰਕਾਰੀ ਹਸਪਤਾਲ ਵਿੱਚ ਹੀ ਮੈਨੂੰ ਲੈ ਕੇ ਗਏ ਸਨ ਕਿਉਂਕਿ ਸਾਡੇ ਕੋਲ ਇਲਾਜ ਲਈ ਪੈਸੇ ਨਹੀਂ ਸਨ।
ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਉੱਥੇ ਜਾ ਕੇ ਡਾਕਟਰਾਂ ਨੇ ਮੈਨੂੰ ਦਵਾਈ ਦਿੱਤੀ ਤੇ ਮੇਰੀ ਘਰ ਦੀ ਨੂੰ ਕਿਹਾ ਵੀ ਜੇਕਰ ਇਹ ਕੁਝ ਦਿਨਾਂ ਵਿੱਚ ਠੀਕ ਹੋ ਗਿਆ ਤਾਂ ਠੀਕ ਹੈ, ਜੇਕਰ ਇਹ ਕੁਝ ਦਿਨਾਂ ਵਿੱਚ ਆਪਣੀਆਂ ਲੱਤਾਂ ਤੇ ਭਾਰ ਪਾ ਕੇ ਚੱਲ ਨਾ ਸਕਿਆ ਤੇ ਇਹ ਸਾਰੀ ਜ਼ਿੰਦਗੀ ਮੰਜੇ ਤੇ ਹੀ ਰਹੇਗਾ, ਫਿਰ ਇਸ ਦਾ ਕੋਈ ਇਲਾਜ ਨਹੀਂ ਹੋਣਾ ਤੇ ਮਹਿੰਗੇ ਹਸਪੀਟਲ ਦੇ ਵਿੱਚ ਅਸੀਂ ਕਰਵਾ ਨਹੀਂ ਸੀ ਸਕਦੇ। ਸੋ ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਮੈਨੂੰ ਘਰੇ ਲੈ ਗਏ ਤੇ ਮੇਰੀ ਘਰ ਵਾਲੀ ਨੇ ਕਿਹਾ ਵੀ ਤੁਸੀਂ ਹੌਸਲਾ ਨਾ ਛੱਡੋ, ਮੈਂ ਕੰਮ ਕਰ ਲਵਾਂਗੀ, ਕੋਈ ਗੱਲ ਨਹੀਂ, ਆਪਣੇ ਘਰ ਦਾ ਗੁਜ਼ਾਰਾ ਵਧੀਆ ਚੱਲੇਗਾ, ਤੁਸੀਂ ਹੌਲੀ ਹੌਲੀ ਠੀਕ ਹੋ ਜਾਵੋਗੇ, ਟੈਨਸ਼ਨ ਨਾ ਲਿਓ, ਉਸ ਵਾਹਿਗੁਰੂ ਤੇ ਭਰੋਸਾ ਰੱਖਿਓ। ਕਹਿੰਦੇ ਕਿ ਰੋਜ਼ ਮੇਰੇ ਕੋਲ ਕੋਈ ਨਾ ਕੋਈ ਆ ਜਾਂਦਾ ਸੀ ਘਰੇ, ਮੈਂ ਇਕੱਲਾ ਹੁੰਦਾ ਸੀ। ਇੱਕ ਦਿਨ ਸਾਡੇ ਗੁਆਂਢੋਂ ਇੱਕ ਭਾਈ ਸਾਹਿਬ ਮੇਰੇ ਕੋਲ ਆਏ, ਜੋ ਕਿ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਸਨ। ਉਹ ਮੇਰੇ ਕੋਲ ਆ ਕੇ ਬੈਠੇ ਤੇ ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ ਤੇ ਮੈਂ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ। ਉਹਨਾਂ ਮੈਨੂੰ ਕਿਹਾ, ਬਹੁਤ ਹੌਸਲਾ ਦਿੱਤਾ ਮੈਨੂੰ, ਮੈਨੂੰ ਕਿਹਾ ਵੀ ਤੂੰ ਬਾਬਾ ਦੀਪ ਸਿੰਘ ਜੀ ਦਾ ਲੜ ਫੜ, ਤੈਨੂੰ ਉਹ ਆਪੇ ਠੀਕ ਕਰ ਦੇਣਗੇ। ਕਹਿੰਦੇ ਮੈਂ ਅੱਗੋਂ ਜਵਾਬ ਦਿੱਤਾ ਕਿ ਮੈਨੂੰ ਕੋਈ ਗੁਰਬਾਣੀ ਜਾਂ ਪਾਠ ਨਹੀਂ ਆਉਂਦਾ, ਘਰ ਦੀਆਂ ਮੁਸੀਬਤਾਂ ਕਰਕੇ ਮੈਨੂੰ ਇੰਨਾ ਸਮਾਂ ਹੀ ਨਹੀਂ ਮਿਲਿਆ ਕਿ ਮੈਂ ਗੁਰਬਾਣੀ ਵਾਲੇ ਪਾਸੇ ਲੱਗ ਸਕਾਂ। ਬਚਪਨ ਤੋਂ ਹੀ ਜ਼ਿੰਮੇਵਾਰੀਆਂ ਪੈ ਗਈਆਂ, ਜਿਨ੍ਹਾਂ ਨੂੰ ਨਿਭਾਉਂਦਾ ਨਿਭਾਉਂਦਾ ਮੈਂ ਇੱਥੋਂ ਤੱਕ ਪਹੁੰਚ ਗਿਆ। ਮਹਾਰਾਜ ਦੇ ਘਰੇ ਤਾਂ ਕਦੇ ਮਹੀਨਿਆਂ ਬੱਧੀ ਮੈਂ ਮੱਥਾ ਟੇਕਣ ਵੀ ਨਹੀਂ ਜਾ ਸਕਿਆ। ਸੋ ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਉਹ ਭਾਈ ਸਾਹਿਬ ਮੈਨੂੰ ਕਹਿੰਦੇ, ਕੋਈ ਗੱਲ ਨਹੀਂ, ਉਹ ਪਰਮਾਤਮਾ ਸਭ ਜਾਣਦਾ ਏ, ਤੇਰੀ ਨੀਅਤ ਤਾਂ ਬਹੁਤ ਚੰਗੀ ਏ, ਤੂੰ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਖਾਨਾ ਏ। ਉਸ ਵਾਹਿਗੁਰੂ ਦੀ ਇਸ ਤਰ੍ਹਾਂ ਦੇ ਸੱਚੇ ਸਿੱਖ ਤੇ ਵੈਸੇ ਹੀ ਬਹੁਤ ਕਿਰਪਾ ਹੁੰਦੀ ਏ, ਜੋ ਕਿਸੇ ਨਾਲ ਠੱਗੀ ਠੋਰੀ ਨਾ ਮਾਰੇ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਨੂੰ ਉਹਨਾਂ ਨੇ ਕਿਹਾ, ਜੇਕਰ ਤੈਨੂੰ ਪਾਠ ਨਹੀਂ ਆਉਂਦਾ ਤਾਂ ਕੋਈ ਗੱਲ ਨਹੀਂ, ਤੂੰ ਸਿਰਫ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕਰੀ ਜਾਇਆ ਕਰ, ਉਹਨਾਂ ਦਾ ਨਾਮ ਲਈ ਜਾਇਆ ਕਰ, ਉਹ ਆਪੇ ਤੈਨੂੰ ਤੰਦਰੁਸਤ ਕਰ ਦੇਣਗੇ। ਤੇ ਹੰਭਲਾ ਮਾਰ ਕੇ ਉੱਠਣ ਦੀ ਕੋਸ਼ਿਸ਼ ਕਰਿਆ ਕਰ ਉਹਨਾਂ ਦਾ ਆਸਰਾ ਓਟ ਲੈ ਕੇ। ਸੋ ਸਾਧ ਸੰਗਤ ਜੀ, ਉਹ ਕਹਿੰਦੇ, ਵੀਰ ਜੀ ਕਹਿੰਦੇ ਕਿ ਉਹ ਭਾਈ ਸਾਹਿਬ ਰੋਜ਼ ਮੇਰੇ ਕੋਲ ਆ ਜਾਂਦੇ ਸਨ, ਕੁਝ ਸਮਾਂ ਬੈਠ ਕੇ ਮੈਨੂੰ ਬਾਬਾ ਜੀ ਦੀਆਂ ਗੱਲਾਂ ਸੁਣਾ ਕੇ ਜਾਂਦੇ ਸਨ, ਕਿਵੇਂ ਉਹਨਾਂ ਨੇ ਸ਼ਹੀਦੀ ਪਾਈ, ਕਿਵੇਂ ਉਹ ਗੁਰਬਾਣੀ ਜਪਦੇ ਸਨ ਤੇ ਹੋਰ ਗੁਰੂਆਂ ਦੀਆਂ ਵੀ ਕਥਾ ਸੁਣਾ ਕੇ ਜਾਂਦੇ ਸਨ। ਉਹ ਵੀਰ ਜੀ ਕਹਿੰਦੇ ਕਿ ਉਹਨਾਂ ਦੇ ਸਾਥ ਦੇ ਨਾਲ ਮੈਨੂੰ ਗੁਰੂ ਦਾ ਸੰਗ ਮਿਲ ਗਿਆ। ਮੈਂ ਗੁਰਬਾਣੀ ਦਾ ਨਾਮ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨ ਲੱਗ ਗਿਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲਈ ਜਾਣਾ, ਮੰਜੇ ਤੇ ਪਏ ਨੇ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਹੌਲੀ ਹੌਲੀ ਜਦੋਂ ਮੈਂ ਸਾਰਾ ਸਾਰਾ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹੀ ਜਾਣਾ, ਇੱਕ ਦਿਨ ਮੈਨੂੰ ਆਸਰਾ ਮਿਲਿਆ। ਐਵੇਂ ਲੱਗਾ ਕਿ ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਇਸ਼ਾਰਾ ਦਿੱਤਾ ਹੋਵੇ, ਮੇਰੇ ਤੇ ਕਿਰਪਾ ਕੀਤੀ ਹੋਵੇ ਵੀ ਸਿੰਘਾ ਉੱਠ। ਕਹਿੰਦੇ ਕਿ ਮੈਨੂੰ ਐਵੇਂ ਹੀ ਲੱਗਿਆ ਜਿਵੇਂ ਮੇਰੇ ਕੋਲ ਕੋਈ ਆ ਕੇ ਖੜਿਆ ਹੈ ਤੇ ਮੈਨੂੰ ਕਹਿ ਰਿਹਾ ਹੈ ਕਿ ਉੱਠ। ਕਹਿੰਦੇ ਮੈਂ ਪੰਜ ਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲਿਆ ਤੇ ਮੈਂ ਹੰਭਲਾ ਮਾਰ ਕੇ ਉੱਠਣ ਦੀ ਕੋਸ਼ਿਸ਼ ਕੀਤੀ।
ਕਹਿੰਦੇ ਕੁਛ ਭਾਰ ਮੇਰੀਆਂ ਲੱਤਾਂ ਨੇ ਸਹਿ ਲਿਆ ਤੇ ਮੈਂ ਬੜਾ ਖੁਸ਼ ਹੋਇਆ। ਓਨੇ ਟਾਈਮ ਮੇਰੇ ਘਰ ਦੀ ਆ ਗਈ, ਉਹਨਾਂ ਨੇ ਮੈਨੂੰ ਆ ਕੇ ਦਬਾ ਦਬ ਫੜ ਲਿਆ, ਕਿਉਂਕਿ ਇੱਕੋ ਵਾਰ ਲੱਤਾਂ ਤੇ ਤਾਂ ਚੱਲ ਨਹੀਂ ਨਾ ਸਕਦੇ ਆਪਾਂ। ਸੋ ਸਾਧ ਸੰਗਤ ਜੀ, ਕਹਿੰਦੇ ਮੈਨੂੰ ਬੜੀ ਖੁਸ਼ੀ, ਮੇਰੇ ਘਰਦਿਆਂ ਨੂੰ ਵੀ ਬਹੁਤ ਖੁਸ਼ੀ। ਉਸ ਦਿਨ ਤੋਂ ਉਹ ਕਹਿੰਦੇ ਕਿ ਮੇਰਾ ਹੌਸਲਾ ਹੋਰ ਵੱਧ ਗਿਆ। ਮੈਂ ਹੋਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਤੇ ਹੋਰ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ। ਸੋ ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ 15 ਕੁ ਦਿਨਾਂ ਵਿੱਚ ਮੈਂ ਆਪਣੀਆਂ ਲੱਤਾਂ ਤੇ ਭਾਰ ਪਾ ਕੇ ਖੜ੍ਹਾ ਹੋਣ ਲੱਗ ਪਿਆ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਮਹੀਨੇ ਦੇ ਵਿੱਚ ਵਿੱਚ ਮੈਂ ਆਪਣਾ ਆਪ ਲੈ ਕੇ ਵਧੀਆ ਤੁਰਨ ਫਿਰਨ ਲੱਗ ਪਿਆ। ਇਹ ਸਭ ਕੁਝ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਹੀ ਹੋਇਆ। ਫਿਰ ਉਹ ਵੀਰ ਜੀ ਕਹਿੰਦੇ ਕਿ ਜਦੋਂ ਮੈਂ ਆਪਦੀਆਂ ਲੱਤਾਂ ਤੇ ਭਾਰ ਪਾ ਕੇ ਚੱਲਣ ਲੱਗ ਪਿਆ, ਫਿਰ ਮੈਂ ਉਸ ਭਾਈ ਸਾਹਿਬ ਨੂੰ ਕਿਹਾ ਕਿ ਮੈਨੂੰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲੈ ਕੇ ਜਾ, ਮੈਂ ਉੱਥੇ ਮੱਥਾ ਟੇਕ ਕੇ ਆਵਾਂ ਤੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਆਵਾਂ ਕਿ ਉਹਨਾਂ ਨੇ ਮੈਨੂੰ ਇੰਨੇ ਜੋਗਾ ਕੀਤਾ। ਫਿਰ ਉਹ ਕਹਿੰਦੇ ਕਿ ਉਹ ਭਾਈ ਸਾਹਿਬ ਦੇ ਨਾਲ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗਿਆ, ਉੱਥੇ ਮੱਥਾ ਟੇਕਿਆ। ਉੱਥੋਂ ਦੀ ਜੋਤ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਗਦੀ ਜੋਤ ਦਾ ਘਿਓ ਲੈ ਕੇ ਮੈਂ ਆਪਣੇ ਸਰੀਰ ਤੇ ਲਾਇਆ ਜਿੱਥੇ ਮੈਨੂੰ ਦਰਦ ਹੁੰਦਾ ਸੀ, ਤੇ ਅਰਦਾਸ ਕੀਤੀ ਕਿ ਤੁਸੀਂ ਮੇਰੇ ਤੇ ਇੰਨੀ ਕਿਰਪਾ ਕੀਤੀ ਏ ਕਿ ਮੈਂ ਅੱਜ ਆਪਣੀਆਂ ਲੱਤਾਂ ਤੇ ਖੜ੍ਹਾ ਹੋ ਕੇ ਚੱਲ ਰਿਹਾ, ਇਸੇ ਤਰ੍ਹਾਂ ਮੇਰੇ ਪਰਿਵਾਰ ਤੇ ਮੇਰੇ ਤੇ ਕਿਰਪਾ ਬਣਾਈ ਰੱਖਣਾ। ਤੇ ਹੁਣ ਉਹ ਵੀਰ ਜੀ ਕਹਿੰਦੇ ਕਿ ਮੈਂ ਹਰ ਮਹੀਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਮੇਤ ਪਰਿਵਾਰ ਮੱਥਾ ਟੇਕ ਕੇ ਜ਼ਰੂਰ ਜਾਣਾ ਹੁੰਦਾ ਏ ਤੇ ਸਾਡੇ ਤੇ ਬਾਬਾ ਜੀ ਦੀ ਫੁੱਲ ਕਿਰਪਾ ਹੈ। ਸੋ ਸਾਧ ਸੰਗਤ ਜੀ, ਚਾਹੇ ਆਪਾਂ ਗੁਰਬਾਣੀ ਦਾ ਜਾਪ ਕਿਸੇ ਮਜਬੂਰੀ ਕਰਕੇ ਨਾ ਵੀ ਕਰ ਸਕੀਏ ਜਾਂ ਆਪਾਂ ਗੁਰਬਾਣੀ ਨੂੰ ਜਪ ਨਾ ਸਕੀਏ, ਕਈ ਵਾਰ ਕਿਸੇ ਨੂੰ ਪਾਠ ਕਰਨਾ ਨਹੀਂ ਵੀ ਆਉਂਦਾ, ਤਾਂ ਉਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਜਾਂ ਕਿਸੇ ਵੀ ਤਰ੍ਹਾਂ ਵਾਹਿਗੁਰੂ ਨੂੰ ਯਾਦ ਰੱਖੇ, ਵਾਹਿਗੁਰੂ ਉਸ ਤੇ ਜ਼ਰੂਰ ਕਿਰਪਾ ਕਰਦੇ ਹਨ। ਸੋ ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਵਾਹਿਗੁਰੂ ਜੀ ਕਾ ਖਾਲਸਾ।